Satish ਸਰ, ਜੇ ਕੋਈ ਹੈਲਪ ਹੋ ਸਕਦੀ।
ਮੈਨੂੰ ਕਮੈਂਟ ਕੀਤਾ ਸੀ ਫੇਸਬੁੱਕ ਤੇ, ਮੇਰੀ ਟੀਮ ਨੇ ਨੰਬਰ ਭੇਜਿਆ ਮੈਨੂੰ। ਕੀ ਨਾਮ ਹੈ ਵੀਰ ਤੇਰਾ?
ਹਾਂਜੀ ਸਰ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਤੇਰੀ ਸੀ ਸੈਵਨ ਥ੍ਰੀ ਸੀ ਥ੍ਰੀ ਤੱਕ ਜਿਹੜੇ ਮਣਕੇ ਨੇ ਉਹ ਤੇਰੇ ਦਬੇ ਨੇ ਤੇ ਹੁਣ ਤੇਰੀਆਂ ਲੱਤਾਂ ਕੰਮ ਨਹੀਂ ਕਰਦੀਆਂ ਪੂਰੀਆਂ।
ਹਾਂਜੀ ਸਰ ਜੀ। ਹਾਂਜੀ ਸਰ ਜੀ, ਪੂਰੀਆਂ ਨਹੀਂ ਕੰਮ ਕਰਦੀਆਂ ਜੀ, ਸੁੰਨਪਣ।
ਮੰਜੇ ਤੇ ਪਿਆ ਕਿੰਨੇ ਮਹੀਨੇ ਹੋ ਗਏ?
ਤਿੰਨ ਮਹੀਨੇ ਹੋ ਗਏ ਸਰ ਜੀ ਮੈਨੂੰ ਮੰਜੇ 'ਤੇ ਪਏ ਨੂੰ।
ਪੀਜੀਆਈ ਤੈਨੂੰ ਕੋਈ ਲਿਆ ਸਕਦਾ ਦਾਖਲ ਹੋਣ ਲਈ?
ਹਾਂਜੀ ਸਰ ਜੀ, ਮੈਂ ਬ੍ਰਦਰ ਲਿਆਊਗਾ ਜੀ।
ਹਾਂ, ਡਾਕਟਰ ਸਾਹਿਬ ਨੇ ਯੈਸ ਕਰਤੀ। ਕਿੰਨੇ ਪੈਸੇ ਖਰਾਬ ਕਰ ਲਏ ਤੁਸੀਂ ਪਹਿਲਾਂ ਪੰਜਾਬ 'ਚ?
ਹਾਂਜੀ ਸਰ। ਲੱਖ ਰੁਪਈਏ ਦੇ ਨੇੜੇ ਖਰਾਬ ਕਰ ਲਿਆ ਜੀ ਅਸੀਂ।
ਉਹ ਪਤੰਦਰਾ ਸੱਠ ਹਜ਼ਾਰ ਦਾ ਤਾਂ ਪੰਜਾਹ ਹਜ਼ਾਰ ਦਾ ਆਪਰੇਸ਼ਨ ਹੈ ਇਹ। ਆ ਬਾਬਾ ਜੀ ਦਾ ਕਰਾਇਆ ਤੇ ਵੀਡੀਓ ਦੇਖੀ ਹੈ?
ਹਾਂਜੀ ਸਰ ਜੀ, ਹੁਣ ਐਂ ਨਹੀਂ ਪਤਾ ਨਹੀਂ ਸੀਗਾ, ਡਾਕਟਰ ਸਾਨੂੰ ਉਲਝਾਈ ਫਿਰਦੇ ਰਹੇ। ਕਦੇ ਮਣਕੇ ਦੀ ਪ੍ਰੋਬਲਮ ਤਾਂ ਸਾਨੂੰ ਹੁਣ ਪਤਾ ਲੱਗਿਆ ਜੀ। ਪੱਖੋਂ ਕੈਂਚੀਆਂ ਵਾਲੇ ਡਾਕਟਰ ਨੇ ਕਿਹਾ ਵਾ ਕਿਸੇ ਸਰਜਨ ਨੂੰ ਦਿਖਾਓ ਜੀ।
ਉਹ ਯਾਰ, ਨਿਊਰੋ ਸਰਜਨ ਨੂੰ ਨੇ ਆਪਰੇਸ਼ਨ ਕਰਨਾ ਹੈ। ਇਹਦੇ ਵਿੱਚ ਇੱਕ ਛੋਟੀ ਜਿਹੀ ਵਾਇਰ ਲੱਗੂਗੀ।
ਹਾਂਜੀ ਸਰ ਜੀ।
ਉਹ ਤਾਂ ਦੇਖਿਆ ਹੀ ਹੈ ਪਹਿਲਾਂ ਵਾਲਾ ਐਕਸਰੇ ਬਾਬਾ ਜੀ ਦਾ।
ਹਾਂ ਹਾਂਜੀ ਸਰ ਜੀ, ਮੈਂ ਉਹ ਵੀਡੀਓ ਦੇਖੀ ਹੈ ਜੀ।
ਆਪਦੀ ਤਿਆਰੀ ਕਰੋ ਛੋਟੇ ਵੀਰ, ਮੈਂ ਮਦਦ ਕਰ ਸਕਦਾ।
Thank you sir ਜੀ।
ਪੈਸੇ ਆਪ ਵੀ ਇਕੱਠੇ ਕਰੋ, ਕੋਈ ਦਸ ਪੰਦਰਾਂ ਹਜ਼ਾਰ ਦੀ ਮਦਦ ਦੀ ਲੋੜ ਹੋਈ, ਇੰਨੇ ਕੁ ਮੈਂ ਲਾ ਸਕਦਾ ਹੁੰਦਾ।
ਬਹੁਤ ਬਹੁਤ
ਜਿਹੜਾ ਇੱਥੇ ਦਾਖਲ ਹੁੰਦਾ, ਕੋਈ ਸਮਾਨ 'ਚ ਘਾਟਾ ਹੋਇਆ ਤਾਂ ਡਾਕਟਰ ਮੈਨੂੰ ਦੱਸ ਦੇਣਗੇ ਤਾਂ ਮੈਂ ਲੈ ਦੂੰਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਹਾਂਜੀ ਹਾਂ
ਤੇ ਤੇ ਕਿਹੜਾ ਪਿੰਡ ਹੈ ਤੇਰਾ?
ਹਾਂਜੀ thank. ਮੇਰਾ ਪਿੰਡ ਕੌਂਕੇ ਕਲਾਂ ਜੀ, ਮੈਂ ਆਪਦੇ ਭਰਾ ਕੋਲੇ ਰਹਿੰਦਾ ਜੀ ਬਰਨਾਲੇ। ਉੱਥੇ ਵੀ ਮੈਂ ਇਕੱਲਾ ਹੀ ਹਾਂ।
ਕੌਂਕੇ ਕਿੱਥੇ ਕਿ ਇੱਕ ਤਾਂ ਸਰਾਭੇ ਕੋਲ ਹੈ ਕੌਂਕੇ।
ਨਹੀਂ ਜੀ ਨਹੀਂ, ਆਪਣੇ ਇੱਥੇ ਬਾਬੇ ਰੋਡੂ ਵਾਲਾ ਨਹੀਂ ਵੱਜਦੇ ਕੌਂਕੇ ਕਲਾਂ ਜੀ, ਇੱਥੇ ਸ਼ਰਾਬ ਚੜ੍ਹਦੀ ਜੀ।
ਰਹਿ ਗਿਆ ਜਿਹੜਾ ਸਰਾਭੇ ਕੋਲ ਕੌਂਕੇ ਹੈ, ਉੱਥੇ ਤਾਂ ਆਪਣਾ ਟੀਮ ਮੈਂਬਰ ਪੰਜਾਹ ਆਪਰੇਸ਼ਨ ਕਰਾ ਚੁੱਕੇ ਹੈ।
ਹਾਂਜੀ।
ਚਲੋ, ਹੁਣ ਕਿਹੜਾ ਪਿੰਡ ਹੈ ਤੇਰਾ ਬਰਨਾਲੇ ਕੋਲ ਜਿੱਥੇ ਰਹਿਣਾ ਵੀਰ?
ਹਾਂਜੀ ਠੀਕ ਹੈ ਜੀ। ਨਹੀਂ ਜੀ, ਜਗਰਾਉਂ ਕੋਲੇ ਹੈ ਜੀ। ਹਾਂਜੀ, ਮੈਂ ਬਰਨਾਲੇ ਰਹਿੰਦਾ ਜੀ ਆਪਦੇ ਬ੍ਰਦਰ ਕੋਲੇ, ਬੱਸ ਸਟੈਂਡ ਕੋਲੇ ਜੀ।
ਮੈਂ ਫਿਰ ਕਰਦੀ ਹੈ ਤੈਨੂੰ ਬੇਟਾ ਚੱਲਦਾ।
ਹਾਂਜੀ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ, ਤਿੰਨ ਮਹੀਨੇ ਹੋ ਗਏ ਜੀ।
ਮੈਂ ਕਹਿੰਦਾ ਇਨਸਾਨੀਅਤ ਜਿੰਦਾਬਾਦ ਹੈ। ਕਈ ਲੋਕ ਡੀਮੋਟੀਵੇਟ ਕਰਦੇ ਨੇ ਮੈਨੂੰ, ਹੁਣ ਮੈਂ ਇਕੱਲਾ ਬੰਦਾ ਕਿੰਨੇ ਕੁ ਕਮੈਂਟ ਪੜ੍ਹ ਲਾਂ, ਪਰ ਤੇਰਾ ਕਮੈਂਟ ਪਹੁੰਚੇ ਤਾਂ ਸਹੀ ਮੇਰੇ ਕੋਲੇ।
ਹਾਂਜੀ ਸਰ ਜੀ। ਹਾਂਜੀ ਸਰ। ਨਹੀਂ ਸਹੀ ਹੈ ਸਰ ਜੀ। ਮੈਂ ਕਿਹਾ ਜੀ ਬਹੁਤ ਬਹੁਤ ਧੰਨਵਾਦ, ਮੈਂ ਹਜੇ ਕੱਲ੍ਹ ਹੀ ਰਾਤ ਹੀ ਕੀਤੇ ਅਤੇ ਮੈਨੂੰ ਰਾਤ ਹੀ ਮਿਲ ਗਿਆ ਸੀ।
ਤੁਸੀਂ ਆਪਦਾ ਨੰਬਰ ਛੱਡਿਆ ਹੈ ਨਾ,
ਹਾਂਜੀ ਸਰ ਜੀ।
ਤੇ ਜੇ ਹੁਣ ਲੋਕ ਉੱਥੇ ਕਮੈਂਟ ਕਰੀ ਜਾਂਦੇ ਨੇ, ਮੇਰੇ ਕੋਲੇ ਇੰਸਟਾਗ੍ਰਾਮ ਵੀ ਹੈ, ਕਿੰਨੀਆਂ ਐਪਾਂ ਨੇ, ਪਰ ਲੇਕਿਨ ਮੈਂ ਫੇਸਬੁੱਕ ਫੇਸ ਹਾਂ, ਫੇਸਬੁੱਕ ਤੇ ਕਮੈਂਟ ਕਰੋ।
ਹਾਂਜੀ, ਤੁਸੀਂ ਜੀ ਇੰਸਟਾਗ੍ਰਾਮ ਦੇ ਵਿੱਚ ਕਿਹਾ ਵੀ ਹੋਇਆ ਵੀ ਤੁਸੀਂ ਮੈਨੂੰ ਫੇਸਬੁੱਕ 'ਤੇ ਮੈਸੇਜ ਕਰੋ, ਕਮੈਂਟ ਕਰੋ। ਹਾਂਜੀ ਸਰ ਜੀ ਕਿਹਾ।
ਬੇਟਾ ਤੈਨੂੰ ਕੱਲ੍ਹ ਨੂੰ ਦਾਖਲ ਕਰਾਵਾਂ ਜਾਂ ਹੁਣ ਆਉਣਾ ਹੁਣ ਆ ਜਾ, ਮੇਰੀ ਮੇਰੀ ਟੀਮ ਪੀਜੀਆਈ ਤੇਰੇ ਲਈ ਤਿਆਰ ਹੈ।
ਹਾਂਜੀ ਸਰ।
ਠੀਕ ਹੈ ਸਰ ਜੀ, ਹੁਣ ਤੁਸੀਂ ਮੇਰਾ ਨੰ Thank you, thank you, ਬਹੁਤ ਬਹੁਤ ਤੁਹਾਡਾ ਧੰਨਵਾਦ ਸਰ ਜੀ।
ਤੈਨੂੰ ਮੰਜੇ ਤੇ ਪੈਣ ਨਹੀਂ ਦਿੰਦੇ।
ਤੁਹਾਨੂੰ ਪਤਾ ਜੀ ਇਕੱਲੇ ਹੈਗੇ ਹਾਂ, ਹੁਣ ਦੇਖਭਾਲ ਲਈ ਵੀ ਕੋਈ ਹੈ ਨਹੀਂ ਗਾ ਜੀ।
ਦੇਖੋ ਛੋਟੇ ਵੀਰ, ਇੱਕ ਗੱਲ ਹੈ,
ਹਾਂਜੀ ਸਰ ਜੀ।
ਪੇਸ਼ੈਂਸ ਰੱਖਣੀ ਪਊ ਇੱਥੇ।
ਹਾਂਜੀ ਸਰ ਜੀ।
ਸਟ੍ਰੈਚਰ ਤੇ ਦੋ ਤਿੰਨ ਦਿਨ ਪੈਣਾ ਪੈਂਦਾ, ਇਹ ਨਹੀਂ ਪਤਾ ਆਉਣ ਸਾਰ ਆਪਰੇਸ਼ਨ ਹੋ ਜੇ ਤੇਰਾ, ਦੋ ਦਿਨ ਲੱਗ ਜਾਣ।
ਹਾਂਜੀ ਸਰ। ਹਾਂਜੀ ਸਰ ਜੀ। ਨਹੀਂ ਕੋਈ ਨਾ ਸਰ ਜੀ।
ਦਾਖਲੇ ਲਈ ਮਨਜ਼ੂਰੀ ਮਿਲ ਗਈ, ਰਿਪੋਰਟਾਂ ਤੇਰੀਆਂ ਮੈਂ ਦਿਖਾਤੀਆਂ ਜਾ ਕੇ, ਕਿਉਂਕਿ ਇਸ ਟਾਈਮ ਮੈਂ ਦਿਖਾ ਕੇ ਵਾਪਸ ਆਇਆ ਬੇਟਾ।
ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਸਰ ਜੀ।
ਹਿੰਮਤ ਰੱਖ, ਹੁਣ ਤੇਰੇ ਦੁੱਖ ਕੱਟ ਗਏ ਬਸ।
ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ, ਉਹਦੇ ਨੂੰ ਰੱਬ ਦਾ ਰੂਪ ਹੀ ਤੁਸੀਂ ਸਾਡੇ ਲਈ।
ਦੇਖ ਬੇਟਾ, ਜਿਹਦਾ ਕੰਮ ਹੋਣ ਵਾਲਾ ਨਾ ਉਹਦਾ ਹੀ ਹੁੰਦਾ।
ਹਾਂਜੀ ਸਰ ਜੀ।
ਹੁਣ ਤੇਰੇ ਮਣਕੇ ਤੇਰੇ ਨੇ, ਮੈਨੂੰ ਪਤਾ ਇਹ ਕੰਮ ਹੋਣ ਵਾਲਾ ਹੈ।
ਹਾਂਜੀ ਸਰ।
ਕਈ ਲੋਕ ਤਿੰਨ ਮਹੀਨੇ ਮੰਜੇ ਤੇ ਹੋ ਗਏ ਤੈਨੂੰ ਪਏ ਨੂੰ।
ਹਾਂਜੀ ਸਰ ਜੀ।
ਮੈਨੂੰ ਦੱਸ ਕੀ ਲੱਗਦਾ ਸੀ ਤੈਨੂੰ ਜਦੋਂ ਪਿਆ
ਹਾਂਜੀ ਸਰ ਜੀ। ਮੈਨੂੰ ਤਾਂ ਲੱਗਦਾ ਸੀ ਵੀ ਮੈਂ ਉੱਠ ਹੀ ਨਹੀਂ ਖੜਨਾ ਜੀ ਖਣੀ, ਵੀ ਪਤਾ ਹੀ ਨਹੀਂ ਕੀ ਹੋਇਆ ਮੇਰੀ ਜ਼ਿੰਦਗੀ ਨੂੰ।
ਵੀ ਹੁਣ ਜ਼ਿੰਦਗੀ ਪਏ ਦੀ ਲੰਘੂ?
ਹਾਂਜੀ, ਇੱਦਾਂ ਹੀ ਲੱਗਦਾ ਹੁੰਦਾ ਸੀ ਜੀ, ਕੋਈ ਹੱਥ ਹੀ ਨਹੀਂ ਸੀ ਜੀ ਕੋਈ ਉੱਪੜ ਹੀ ਨਹੀਂ ਰਿਹਾ ਸੀ ਕੁਛ। ਤੇ ਇੱਕ ਆਹ ਜਿਹੜੀ ਹੁਣ ਵੀ ਪੱਖੋਂ ਕੈਂਚੀਆਂ ਕੇ ਡਾਕਟਰ ਨੇ ਸਾਨੂੰ ਦੱਸਿਆ ਵੀ ਕਿਸੇ ਸਰਜਨ ਨੂੰ ਦਿਖਾਓ, ਪਹਿਲਾਂ ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ ਜੀ।
ਤੈਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਚੱਲਦਾ ਕਰ ਦਾਂਗੇ, ਕਿਉਂਕਿ
ਹਾਂਜੀ।
ਤੇਰੇ ਮਣਕੇ ਦਾ ਦਬਾਅ ਹੈ। ਜਿਹੜੇ ਦੋ ਦੋ ਤਿੰਨ ਤਿੰਨ ਸਾਲ ਪਏ ਰਹਿੰਦੇ ਨੇ, ਟੁੱਟ ਗਈ ਰੀੜ੍ਹ ਦੀ ਹੱਡੀ, ਉਹ ਨਹੀਂ ਚੱਲਦੇ ਹੁੰਦੇ।
ਹਾਂਜੀ ਸਰ।
ਤੂੰ ਤੁਰਦਾ ਹੋ ਜਾਏਗਾ ਬੇਟਾ।
ਹਾਂਜੀ ਸਰ ਜੀ। ਹਾਂਜੀ, thank you sir ਜੀ।
ਚੱਲ ਹੁਣ ਫਿਰ ਬਾਬੇ ਦਾ ਨਾਂ ਪਿਆ, ਵਾਹਿਗੁਰੂ ਦਾ ਨਾਮ ਲਿਆ ਕਰ ਪਿਆ ਪਿਆ, ਤਿਆਰੀ ਕਰ।
ਬਹੁਤ ਬਹੁਤ ਧੰਨਵਾਦ ਹੈ ਜੀ, ਰੱਬ ਆ ਜੀ ਤੁਸੀਂ ਸਾਡੇ ਲਈ ਜੀ। ਹਾਂਜੀ ਸਰ ਜੀ।
ਮੇਰੇ ਵੱਲੋਂ ਅੱਜ ਆ ਜਾ, ਕੱਲ੍ਹ ਆ ਜਾ।
ਹਾਂਜੀ, ਥੋੜ੍ਹੇ ਬਸ ਪੈਸਿਆਂ ਦਾ ਕਿੱਲਤ ਆਉਂਦੀ, ਉਹ ਕਰ ਲਈਏ ਜੀ, ਫਿਰ ਥੋੜ੍ਹੇ ਫਿਰ ਆ ਜਾਂਗੇ ਜੀ, ਫੋਨ ਕਰ ਦਿਆਂਗੇ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣ,
ਹਾਂਜੀ। ਹਾਂਜੀ ਸਰ ਜੀ।
ਪੈਸੇ ਅਜੇ ਨਹੀਂ ਲੋੜ ਹੈਗੀ।
ਹਾਂਜੀ ਸਰ ਜੀ।
ਦੇਖੋ ਇੱਥੇ ਤੀਹ ਚਾਲੀ ਹਜ਼ਾਰ ਆਪਰੇਸ਼ਨ ਤੇ ਲੱਗਦਾ। ਤੁਸੀਂ ਆਯੁਸ਼ਮਾਨ ਕਾਰਡ ਜੇ ਬਣਵਾ ਸਕਦੇ ਹੋ ਤਾਂ ਤੁਹਾਡਾ ਫ੍ਰੀ ਹੋ ਜੂ।
ਠੀਕ ਹੈ ਜੀ। ਆਯੁਸ਼ਮਾਨ ਕਾਰਡ ਵੀ ਫਿਰ ਸਾਡਾ ਜੀ ਪ੍ਰੂਫ ਤੁਸੀਂ ਕਹਿੰਦੇ ਵੀ ਨੀਲੇ ਕਾਰਡ 'ਤੇ ਬਣਦਾ ਜੀ।
ਚਲੋ ਫਿਰ ਤੁਹਾਡਾ ਬਣਨਾ ਨਹੀਂ ਨਾ, ਪੀਲਾ ਕਾਰਡ ਹੈ। ਗਰੀਬ ਦੀ ਇਹੀ ਕਿਸਮਤ ਹੈ, ਨਾ ਤਾਂ ਉਹਨੂੰ ਕਣਕ ਮਿਲਦੀ ਹੈ, ਨਾ ਗਰੀਬ ਨੂੰ ਨੀਲਾ ਕਾਰਡ ਮਿਲਦਾ, ਨਾ ਆਯੁਸ਼ਮਾਨ।
ਹਾਂਜੀ। ਬਿਲਕੁਲ ਜੀ। ਨਹੀਂ
ਚੱਲ ਪੁੱਤ ਕੋਈ ਨਾ, ਸਾਡੀ ਟੀਮ ਤੇਰੇ ਨਾਲ ਹੈ, ਜਿੰਨੇ ਕੁ ਪੈਸੇ ਆਉਂਦੇ ਨੇ ਕਰ ਲਓ, ਬਾਕੀ ਆਪਾਂ ਖੜੇ ਹਾਂ ਤਨੋਂ ਮਨੋਂ ਤੁਹਾਨੂੰ।
ਹਾਂਜੀ। Thank you sir ਜੀ। ਠੀਕ ਹੈ, thank you sir ਜੀ। ਬਹੁਤ ਬਹੁਤ ਧੰਨਵਾਦ ਹੈ, ਸਾਡੇ ਲਈ ਰੱਬ ਬਣ ਕੇ ਆਏ ਜੀ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਰੱਬ ਦੇ ਰੱਬ ਦੀ ਧੂੜ ਵੀ ਨਹੀਂ ਹੈਗੇ,
ਨਹੀਂ ਸਹੀ, ਉਹ ਇੱਕ ਜਰੀਆ ਬਣਾਉਂਦਾ ਜੀ ਰੱਬ ਵੀ ਇੱਕ ਗਾਂਹ ਦੀ ਗਾਂਹ।
ਆਪਾਂ ਤਾਂ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ ਬੇਟਾ।
ਆਈਂ ਅਸੀਂ ਗੱਲਾਂ ਕਰਦੇ ਸੀ ਘਰੇ ਵੀ ਪਰਮਾਤਮਾ ਆਪਦੇ ਆਪ ਆਪੇ ਬੰਦਾ ਖੜ੍ਹਾ ਕਰੂਗਾ ਕੋਈ ਨਾ ਕੋਈ।
ਕੋਈ ਨਾ ਕੋਈ ਨਾ, ਕਰਦੇ ਹਾਂ ਤੇਰਾ ਕੰਮ ਜਲਦੀ। ਮੇਰੇ ਵੱਲੋਂ ਤਾਂ ਅੱਜ ਆ ਜਾ, ਕੱਲ੍ਹ ਆ ਜਾ, ਪਰਸੋਂ ਆ ਜਾ, ਆਉਣ ਤੋਂ ਪਹਿਲਾਂ ਮੈਨੂੰ ਕਾਲ ਕਰੀ।
ਬਹੁਤ ਬਹੁਤ ਧੰਨਵਾਦ, thank you sir. ਹਾਂ ਹਾਂਜੀ, thank you sir ਜੀ।